ਪਿੱਪਲ ਜੇ ਲਵੇ ਲਾ ਓਏ,
ਮਣੀ ਦੇ ਪੰਪਾ ਚ ਆ ਕੇ ਉੱਤੇ ਤਾਂ ਚੜ ਗਿਆ।
ਪਿੱਪਲ ਲਵੇ ਲਾ, ਪੰਪ ਦਾ ਬਹੁਤ ਚੀਜ਼ ਆ, ਮੈਂ ਉਹਦੇ
ਹੁਣ ਦੇਖ ਕਹਿੰਦਾ ਥੱਲੇ ਨਹੀਂ ਉਤਰਿਆ ਜਾਂਦਾ, ਕਦੇ ਕਦੇ ਕਹਿੰਦਾ ਨਿੰਮ ਲਵੇ ਲਾ ਦੇ, ਕਦੇ ਕਹਿੰਦਾ ਪੌੜੀ ਲਿਆ ਦੋ।
ਪੌੜੀ ਪੂੜੀ ਦਾ
ਇਹਨੂੰ ਕਹ ਸਾਲ ਮਾਰਨਾ ਦੀਪੂ ਯਾਰ।
ਬਾਲੀ ਕੁੱਤੀ ਜੀ ਆ ਪੰਪ।
ਮੈਂ ਤਾਂ ਗਿਆ ਥੱਲੇ, ਉਹ ਮੈਂ ਤਾਂ ਗਿਆ ਥੱਲੇ। ਉਹ ਤੀਜੇ ਦਿਨ ਦੇ ਬਲੌਗ 'ਚ ਸਵਾਗਤ ਆ। ਤੇ ਅੱਜ ਅਸੀਂ ਵਾਪਸ ਚੱਲੇ ਸੀ ਬਈ, ਰਾਤ ਆਈ ਸੀ ਦੋ ਵਜੇ ਉਰੇ, ਤੇ ਅੱਜ ਥੋੜਾ ਜਿਹਾ ਕੰਮ ਹੋ ਗਿਆ ਸੀ ਸਾਨੂੰ, ਤੇ ਵੱਜ ਗਏ ਗਿਆਰਾਂ ਦਾ ਟਾਈਮ, ਹੁਣ ਚੱਲੇ ਅਸੀਂ ਵਾਪਸ। ਤੇ ਮਨੀ ਵਾਲਾ ਟਰੈਕਟਰ ਉਹ ਲੰਘ ਗਿਆ, ਬਸ ਆਪਾਂ ਵੀ ਚੱਲੇ। ਕਰਕੇ ਦਿਖਾਣੇ ਆ।
ਇਹ ਤੋਂ ਮਾਰਨੇ ਤਈ ਨੀ ਮੈਂ ਕੰਮ ਜਾਣਦਾ ਸਾਰੇ।
ਇਹ ਆ ਊਂ ਲਾਇਆ ਹੋਇਆ ਇੱਕ ਉਹ ਆ। ਅਸੀਂ ਆ ਗਏ ਸੀ ਬਈ ਮਿੱਤਰੋ ਪਿੰਡ ਦੇ ਲਵੇ, ਤੇ ਜਵਾਕਾਂ ਨੂੰ ਪੀਜ਼ਾ ਪੂਜਾ ਲੈ ਕੇ ਤੇ ਅਸੀਂ ਖਾ ਪੀ ਆਏ ਉੱਥੇ। ਤੇ ਟਰੈਕਟਰ ਲਾ ਕੇ ਆਪਾਂ ਮੰਡੀ 'ਚ ਤੇ ਰੀਲਾਂ ਬਣਾਈਆਂ ਪਹਿਲਾਂ, ਉਹ ਸਾਈਕਲਾਂ 'ਚ ਲੈ ਕੇ ਆਏ ਜਵਾਕ ਉਹਨਾਂ ਨਾਲ। ਤੇ ਉਹ ਦੇਖੋ ਉਧਰ ਕੈਮਰਾਮੈਨ। ਤੇ ਬਸ ਹੁਣ ਪਿੰਡ ਨੂੰ ਚੱਲੇ ਆ, ਫਿਰ ਨਹਾ ਧੋ ਕੇ ਪੈਨੇ ਆ। ਅਸੀਂ ਰਾਤ ਲੇਟ ਸੌਂਏ ਤੀ ਤੇ ਮਨੀ ਕਹਿੰਦਾ ਨੀਂਦ ਮੇਰੀ ਪੂਰੀ ਨਹੀਂ ਹੋਈ। ਮਨੀ ਟੈਟੂ ਦੇਖਾਂ, ਲੈ ਟੈਟੂ ਚੈੱਕ ਕਰੋ ਬਈ, ਇੱਕ ਦਿਨ ਹੋਇਆ ਜੇ ਬਣਾ, ਗੱਲਬਾਤ ਬਣ ਗਈ ਬਾਬਾ। ਤੇ ਬਾਕੀ ਘਰੇ ਚੱਲਦੇ ਆਪਾਂ, ਉਧਰ ਜੇ ਸ਼ੂਟ ਵੀ ਚੱਲੀ ਜਾਂਦਾ। ਅੱਛਾ ਰੀਲਾਂ ਨਾਲ ਹੀ ਰੀਲਾਂ ਬਣਾਈ ਜਾ ਰਿਹਾ ਉਹ। ਉਹ ਇੱਕੋ ਖਿੱਚਣੀ ਆ, ਘੰਟਾ ਹੋ ਗਿਆ ਮੈਨੂੰ ਕਹਿੰਦਾ ਫੋਟੋ ਹੀ ਨਹੀਂ ਖਿੱਚਣੀ ਆਏ ਤੈਨੂੰ, ਲੈ ਹੱਦ ਹੋ ਗਈ। ਦੇਖ ਲਿਆ ਮੈਨੇ ਕੈਮਰਾਮੈਨ
ਵਾ ਖੜ ਜਾ ਯਾਰ, ਉਹ ਬੰਦ ਕਰ ਲੈਣਾ ਉਹਨੂੰ ਭੈਣ ਟੈਂ। ਹਲਾ ਨਾ ਹਲਾ ਨਾ ਖੜ ਜਾ।
ਮੇਰੇ ਵਾਲਾ ਕੁੜੀ ਆ, ਉਹਦੇ ਵਾਲਾ। ਕੱਢ ਜਾ ਕੱਢ ਜਾ, ਹੁਣ ਫੋਟੋ ਤਾਂ ਦੇਖ ਲਾ। ਘੈਂਟ ਦੇਖਾ, ਪਸੰਦ ਆ ਗਈ?
ਇਹ ਫੋਟੋ ਦੇਖ ਤੂੰ ਯਾਰ,
ਹਾਂ ਘੈਂਟ। ਟੈਟੂ ਅਜੇ ਤਾਜ਼ਾ ਨਾ ਗੂੜਾ ਹੋਏਗਾ ਜੀ
ਤੈਂ ਟੈਟੂ ਹੋਰ ਲੱਭਿਆ ਜਾ ਇੱਥੋਂ ਖਿੱਚ ਕੇ ਦੇ।
ਇਹ ਤਾਂ ਇਨਕਾ ਵਧੀਆ ਨਹੀਂ ਲੱਗਦਾ, ਖਤਰਨਾਕ।
ਉਹ ਇੱਥੋਂ ਵਾਲੀ ਖਤਰਨਾਕ ਆਊ। ਸਾਈਡ ਸੂਟ ਨੂੰ ਝਾਕ ਮੈਂ ਨਾ ਝਾਕ ਆ ਇੰਨਾ ਵਰੀ ਆ ਗਿਆ ਤੂੰ। ਹਾਂ ਇਹ ਯਾਰ
ਪਿੱਪਲ ਜੇ ਲਵੇ ਲਾ ਓਏ,
ਮਣੀ ਦੇ ਪੰਪਾ ਚ ਆ ਕੇ ਉੱਤੇ ਤਾਂ ਚੜ ਗਿਆ।
ਪਿੱਪਲ ਲਵੇ ਲਾ, ਪੰਪ ਦਾ ਬਹੁਤ ਚੀਜ਼ ਆ, ਮੈਂ ਉਹਦੇ
ਹੁਣ ਦੇਖ ਕਹਿੰਦਾ ਥੱਲੇ ਨਹੀਂ ਉਤਰਿਆ ਜਾਂਦਾ, ਕਦੇ ਕਦੇ ਕਹਿੰਦਾ ਨਿੰਮ ਲਵੇ ਲਾ ਦੇ, ਕਦੇ ਕਹਿੰਦਾ ਪੌੜੀ ਲਿਆ ਦੋ।
ਪੌੜੀ ਪੂੜੀ ਦਾ
ਇਹਨੂੰ ਕਹ ਸਾਲ ਮਾਰਨਾ ਦੀਪੂ ਯਾਰ।
ਬਾਲੀ ਕੁੱਤੀ ਜੀ ਆ ਪੰਪ ਮਣੀ ਨੇ ਦੇਤੇ।
ਉਹ ਸਾਲ ਮਾਰ ਯਾਰ, ਬੁੱਚ ਲਾਂਗੇ ਬੁੱਚ ਲਾਂਗੇ ਐਂ ਕਰਕੇ।
ਆ ਮਰਨਾ ਲਾਲਿਆ। ਸਰੋਂ ਕੋਲੇ ਲੈ ਆਨੇ, ਸਰੋਂ ਦੇ ਮਾਰੇ ਸਾਲ। ਨਾ ਨਾ, ਉਹ ਤੁਸੀਂ ਆ ਪਿੱਪਲ ਲਵੇ ਲਾਓ ਯਾਰ, ਮੈਂ ਤੇ ਉੱਤਰ ਜੂ।
ਉਹ ਮੈਂ ਤਾਰਾਂ ਤੈਨੂੰ, ਉਹ ਮੈਂ ਤਾਰਦਾ। ਉਹ ਖੜ ਜਾ ਯਾਰ, ਮੈਂ ਤਾਰ
ਬਾਏ ਕਰ ਓਏ, ਨਾ ਰੀਲ ਬਣਾਵਾਂ, ਚੱਲਣ ਦੇ। ਓਏ ਨਹੀਂ, ਪਰ ਮੈਂ ਤਾਂ ਥੱਲੇ ਆ ਜਾਣਾ।
ਨਹੀਂ ਨਹੀਂ ਮੈਂ ਤਾਰਦਾ।
ਭਜਾਈ ਨਾ।
ਉਹ ਨਹੀਂ ਪਿੱਪਲ ਕਰਾ।
ਬਹੁਤ ਕੁੱਤੀ ਚੀਜ਼ਾਂ ਭੈਣ ਨਾਲ ਕਿਤੇ ਵੀ ਨਾ ਛੱਡਦੇ। ਉਹ ਮਨੀ ਚੌੜ ਨਾ ਕਰੀ ਮਨੀ ਓਏ, ਚੌੜ ਨਾ ਕਰੀ, ਰੀਲ ਬਣਾ ਲਈ ਆ ਘੈਂਟ ਜੀ। ਉਹ ਫਿਰ ਤਾਂ ਮੈਂ ਯਾਰ ਬੇਚਿੱਤਾ ਜਿਹਾ ਹੋ ਕੇ ਬੈਠੂਗਾ। ਮਨੀ ਚੱਪਲਾਂ ਦਾ ਠੀਕ ਆ, ਜੇ ਤਾਂ ਤੂੰ ਰੀਲ ਬਣਾਉਣੀ ਆ ਫਿਰ ਤਾਂ ਮੈਂ ਬੇਚਿੰਤਾ ਜਿਹਾ ਹੋ ਕੇ ਬੈਠੂ, ਨਹੀਂ ਬਈ ਹੱਥ ਪਾਉਂ। ਓਏ ਹੱਥ ਪਾਲਾ ਹੱਥ ਉਹ ਕਰਾਊ। ਤੁਹਾਡਾ ਭੈਣ ਦਾ ਯਾਰ ਮਾਰੇਗਾ ਇਹ ਕਰੂ ਕੰਮ।
ਜਵਾਖਾਂ ਦਾ ਪੀਜ਼ਾ ਠੰਡਾ ਕਰਾਤਾ ਸੋਨੇ ਦਾ।
ਭੈਣ ਦਾ ਯਾਰਾ ਦੇਖੇਗਾ ਮੈਂ ਤਾਂ ਗਿਆ ਥੱਲੇ। ਹਾਂ ਉਹ ਮੈਂ ਤਾਂ ਗਿਆ ਥੱਲੇ। ਮਨੀ ਓਏ, ਮਨੀ ਓਏ, ਭੈਣ ਦਾ ਯਾਰਾ ਮੈਂ ਤਾਂ ਗਿਆ ਸੀ ਥੱਲੇ, ਮੈਂ ਤਾਂ ਰੂਟੀ ਬੈਠਾ ਸੀਗਾ। ਉਹ ਚੋੜ ਨਾ ਕਰ ਭੈਣ ਦਾ ਯਾਰਾ।
ਓਏ ਮੰਡੀ ਪੱਕੀ ਐ, ਓਏ ਮੰਡੀ ਪੱਕੀ ਆ, ਸੱਟ ਲੱਗੂਗੀ।
ਓਏ ਬਸ ਭੈਣ ਤੋਂ ਲੋਕਾਂ ਮੂੰਹ ਤੇ ਵੱਜਿਆ ਗਿਆ ਨਾ। ਉਹ ਗਾਣੇ ਦੇ ਲਵੇ ਲਾ ਦੇ। ਓਏ ਮਨੀ ਪਹਿਲਾਂ ਹੌਲੀ ਹੌਲੀ ਅੱਗੇ ਲੈ ਕੇ ਚੱਲ, ਰੀਲ ਬਣਾਉਂਦੇ ਆ। ਉਹ ਬਣਾ ਲਈ ਚੱਲੀ ਓਏ। ਉਹ ਫਿਰ ਤਾਂ ਮੈਂ ਚਿੱਤਾ ਜਿਹਾ ਬੈਠੂ ਭੈਣ ਦੀ। ਕਿੱਥੇ ਲਾਵਾਂ? ਓਏ ਪਹਿਲਾਂ ਰੀਲ ਬਣਾਉਂਦੇ ਆ, ਚੱਲ ਯਾਰ ਪੁੱਛਣਾ। ਓਏ ਹੋਰ ਕੋਠੇ ਕੋਲ ਨਾ ਲਾ ਲਾ। ਓ ਸਾਲਾ ਕੋਠੇ ਹੈਂ? ਉਹ ਉਹ ਕੋਠੇ ਕੋਲੇ ਨਾ ਕਿਤੇ ਨਾ ਲਾ। ਹੈਂ? ਹਾਂ ਦੇਖਦਾ ਨਹੀਂ ਭੈਣ ਦਾ ਹੱਲੀਆਂ ਭੈਣ ਦਾ ਯਾਰ ਉਹ ਦੇਖੋ। ਮਨੀ ਓਏ, ਓਏ ਮਨੀ ਓਏ, ਮਨੀ ਓਏ, ਓਏ ਹੌਲੀ ਚੱਲ ਭੈਣ ਦਾ ਰਾਹ ਲੱਗਦਾ ਚਨੌਰ ਟੁੱਟ ਗਿਆ। ਮਗਰ ਰਹਿ ਤੂੰ ਮੂੰਹ ਨਾਲ ਬਾਪ ਯਾਰ। ਆਪਦੀਆਂ ਰੀਲਾਂ ਬਣਾ ਲੀਆਂ ਸਾਰ। ਉਹ ਵਿਊ ਬੜਾ ਘੈਂਟ ਆ ਰਿਹਾ ਮਨੀ, ਉਰੇ ਆ ਕੇ ਦੇਖ, ਚੈੱਕ ਕਰ ਵਿਊ ਦੇਖੋ।
ਚੈੱਕ ਕਰ।
ਸਾਰਿਆਂ ਦੀਆਂ ਖਿੱਚੀਆਂ ਫੋਟੋਆਂ, ਕੈਮਰਾਮੈਨ ਰਹਿ ਗਿਆ ਸੀ। ਓਏ ਕੈਮਰਾਮੈਨ ਲੈ ਵੀ ਮਿੱਤਰੋ, ਰੀਲਾਂ ਬਣ ਗਈਆਂ ਸਿਰਾ, ਰੀਲਾਂ ਵਾਲਾ ਲੱਗ ਗਿਆ ਸਿਰਾ। ਤੇ ਹੁਣ ਆਪਾਂ ਚੱਲੇ ਆ ਤੇ ਉਹਨਾਂ ਦਾ ਜਵਾਕਾਂ ਦਾ ਪੀਜ਼ਾ ਵੀ ਠੰਡਾ ਕਰਾਤਾ ਯਾਰ, ਮੰਡੀ 'ਚ ਖੜੇ ਸੀ। ਚੱਲੀਏ ਵੀ, ਚਲੋ ਵੀ। Hello guys, bye bye. ਲੈ ਵੀ ਮਿੱਤਰੋ, ਆਪਾਂ ਪਹੁੰਚ ਗਏ ਹੁਣ ਘਰੇ। ਮਸਟੈਂਗ ਲਾਤੀ ਅੰਦਰ ਤੇ ਉਧਰੋਂ ਦੀਪੂ ਹਜੇ ਦੂਜਾ ਟਰੈਕਟਰ ਲਾਈ ਜਾਂਦਾ ਅੰਦਰ। ਲਵੇ ਜੀ ਲਾ ਦੀ ਇੱਧਰ ਹੀ।
ਬਸ। ਕੀ ਹਾਲ ਚਾਲ ਆ ਮਿੱਤਰੋ? ਲੈ ਵੀ ਮਿੱਤਰੋ, ਅਸੀਂ ਰਾਤ ਆ ਗਏ ਸੀ ਬਾਰਡਰ ਤੇ, ਤੇ ਅੱਜ ਸਵੇਰੇ ਸਵੇਰੇ ਗਏ ਅਸੀਂ ਪਾਤੜਾਂ ਤੇ ਸ਼ਾਪਿੰਗ ਕਰਾ ਕੇ ਲਿਆਂਦੀ ਆ। ਉਹ ਸ਼ਾਪਿੰਗ ਵਾਲੇ ਉਹ ਦੇ ਲਫਾਫੇ ਉਹ ਪਏ ਨੇ, ਦੀਪੂ ਨੂੰ ਨਾਲ ਇਹਨਾਂ ਨੂੰ ਸ਼ਰਟਾਂ ਸ਼ੁਰਟਾਂ ਤੇ ਲੋਰਾ ਲੂਰਾ ਲੈ ਕੇ ਆਏ ਸੀ ਅਸੀਂ। ਅਸੀਂ ਪਹਿਲਾਂ ਪਾਤੜਾਂ ਬਾਗੇ ਦੀ ਪਹਿਲਾਂ ਵਲੌਗ ਨਹੀਂ ਸਟਾਰਟ ਕਰਿਆ, ਤੇ ਹੁਣ ਮਨੀ ਕਹਿੰਦਾ ਜਾਣਾ ਵਾਪਸ, ਤੇ ਅੱਜ ਹੋ ਗਿਆ ਹਫਤਾ, ਤੇ ਦੀਪੂ ਕਹਿੰਦਾ ਮੇਰੀ ਰੀਲ ਬਣਾ ਦੇ। ਰੀਲ ਗਿਆ ਰੀਲ ਦੀਪੂ ਦੀ ਰੀਲ। ਤੇ ਚਲੋ ਆ ਵਾਹ ਕੀ ਬਾਤ ਆ। ਉਹ ਟੈਟੂ ਦੀ ਕੇਅਰ ਰੱਖੀ ਨਾਲੇ, ਆਹੋ ਪੈਸੇ ਲਾਇਆ ਠੀਕ ਆ, ਜਿਹੜੇ ਚਾਵਾਂ ਨਾਲ ਪਾ ਕੇ ਰੱਖਿਆ ਸਾਂਭ ਕੇ ਰੱਖੀ ਹੈ। ਵਿਹਲੇ ਹੋ ਗਏ ਜੀ? ਆਹੋ ਅਜੇ ਵਿਹਲੇ ਹੀ ਆ, ਕਿਹੜੀ ਕਮਾਈ ਕਰਦਾ ਆ ਜੀ ਜਦੋਂ ਮਰਜੀ। ਜੀ ਆਇਆਂ ਨੂੰ, ਬਾਏ ਬਾਏ। ਲੈ ਵੀ ਮਿੱਤਰੋ ਚੱਲੇ ਮਨੀ ਹੋਰੀ ਵੀ। ਲੈ ਵੀ ਮਿੱਤਰੋ ਫੇਰ ਪਾਤੜਾਂ ਆਏ ਸੀ, ਨਾਲੇ ਦਵਾਣੀ ਸੀ ਮੰਮਾ ਨੂੰ ਦਵਾਈ, ਤੇ ਬਾਕੀ ਨਾਲੇ ਆ ਜ਼ਿੰਮੇਵਾਰੀਆਂ ਵੀ ਹੁੰਦੀਆਂ ਘਰ ਦੀਆਂ। ਆ ਦੇਖੋ ਸਮਾਨ ਸਮੂਨ ਵੀ ਲਿਆ।